ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਜੋਰੇ ਮਤਲਬ ਵੀ ਪੱਤੀ ਹੋਰ ਨਾ ਸਿੱਟਦੇ ਮੜੀ ਜੀ।
ਬਸ ਤਾਂ ਯਾਰ ਤੜਕੇ ਤਾਂ ਪੱਤੀ ਸਿੱਟੀ ਇਹਨੇ ਬਾਪੂ, ਕਾਲੀ ਕਰਤੀ ਚਾਹ ਤੂੰ ਤਾਂ।
ਬਹੁਤ ਆ।
ਬਹੁਤ ਆ ਯਾਰ, ਇੰਨੀ ਪੱਤੀ ਥੋੜੀ ਹੁੰਦੀ ਆ।
ਆਏ ਨਸ਼ਾ ਜਿਹਾ ਚੱਲ ਪੂ।
ਨਸ਼ਾ ਤਾਂ ਚੱਲ ਪੂ ਪਰਾਉਣਾ, ਇੰਨੀ ਪੱਤੀ ਥੋੜੀ ਹੁੰਦੀ ਆ ਫਿਰ।
ਅੱਛਾ, ਤਾਂ ਹੀ ਤਾਂ ਹੀ ਗਮੋਰੇ ਜੇ ਹੋ ਗਏ ਮੇਰੇ, ਮੈਨੂੰ ਲੱਗਦਾ ਗਰਮਾਇਸ਼ ਹੀ ਪੱਤੀ ਨੇ ਕਰੀ ਆ ਓਏ।
ਕਿਲੋ ਗਮੋਰੇ ਤਾਂ ਹੋਣੀ ਆ ਪਰਾਉਣੇ, ਕਿਲੋ ਲਿਆਂਦੀ ਸੀਗੀ ਤੂੰ ਤਾਂ ਮੈਨੂੰ ਲੱਗਦਾ।
ਇਹ ਮਾੜੀ ਆ ਗਈ ਮਾੜੀ, ਤਾਂ ਹੀ ਮੈਂ ਪੰਜ ਚਾਰ ਮੁੱਠੀਆਂ ਪਾਤੀਆਂ।
ਥੋੜੀ ਥੋੜੀ ਪਈ ਆ, ਅਜੇ ਹੋਰ ਪਾਉਣੀ ਸੀ, ਹੋਰ ਪਾਉਣੀ ਸੀ।
ਹੋਰ ਜੋ ਦੁਬਾਰੇ ਧਰੀ ਉਦੋਂ ਉਦੋਂ ਪਾਵਾਂਗੇ ਇਹਨੂੰ, ਮਾੜਾ ਸੇਕਾ ਲਵਾ, ਐ ਲਾਲ ਹੋ ਜੇ ਪੇਂਜੂ ਵਰਗੀ।
ਗਿੱਲੀਆਂ ਲੱਕੜਾਂ ਅੱਗ ਥੋੜੀ ਘੱਟ ਮੱਚਦੀ ਆ ਚਾਹ ਯਾਰ, ਪਹਿਲਾਂ ਮਸਾਂ ਮਚਾਈ ਭੈਣ ਚੋਦੇ ਦੀ।
ਅੱਛਾ, ਸਿਲੰਡਰ ਯਾਰ ਫਿਰ ਤੈਨੂੰ ਪਤਾ ਤੇਰੀ ਤਾਈ ਲੜਦੀ ਹੈ, ਡਾਕਟਰ ਨਹੀਂ ਕਹਿੰਦਾ ਬਾਹਲਾ ਮਚਾਉਣਾ ਕਹਿੰਦੀ।
ਹੋਰ ਸੱਚ ਡਾਕਟਰ ਨੇ ਦਾ ਯਾਦ ਆ ਗਿਆ, ਤੇਰਾ ਹਿਸਾਬ ਨਹੀਂ ਆਇਆ ਯਾਰ ਤਾਇਆ ਹੈ।
ਕਿਵੇਂ ਹੋਏ?
ਨਾ ਤਾਂ ਤੂੰ ਡਾਕਟਰ ਨਹੀਂ ਘੜੀਸੀ ਫਿਰਦਾ, ਨਾਲੇ ਦੂਜੀ ਘੜੀਸੀ ਫਿਰਦਾ, ਦੋ ਵਿਆਹ ਕਿਵੇਂ ਕਰਾਏ ਯਾਰ ਤੂੰ?
ਹੂੰ। ਓਏ ਜਾਰੇ ਤਾਂ ਬਸ ਮਤਲਬ ਵੀ ਜ਼ਿੰਦਗੀ ਦਾ ਜੋੜਿਆ ਪਤਾ ਨਹੀਂ ਲੱਗਦਾ ਕਿੱਧਰ ਨੂੰ ਵਗ ਜੇ ਕਿੱਧਰ ਨੂੰ ਨਾ।
ਇਹ ਤਾਂ ਹੈ ਤੇਰੀ ਗੱਲ ਮੰਨਦੇ ਆ।
ਜਿਹੜੀ ਤੇਰੀ ਤਾਈ ਡਾਕਟਰ ਨਹੀਂ ਹੈ ਨਾ, ਉਹ ਤਾਂ ਮਤਲਬ ਵੀ ਤੂੰ ਐ ਮੰਨ ਸਾਡੀ ਲਵ ਮੈਰਿਜ ਸੀ।
ਹਾਂ। ਅੱਛਾ।
ਹਾਂ, ਲਵ ਮੈਰਿਜ, ਉਹ ਕਿਤੇ ਸਾਡੀ ਗੱਲਬਾਤ ਦਫ਼ਤਰ 'ਚ ਹੋ ਗਈ।
ਹਾਂ।
ਉਦੋਂ ਤੈਨੂੰ ਪਤਾ ਸੰਨ ਅਠੱਤਰ 'ਚ ਮੈਂ ਸਪੋਰਟਸ ਕੋਟੇ 'ਚ ਥਾਣੇਦਾਰ ਭਰਤੀ ਹੋ ਗਿਆ।
ਹਾਂ, ਥਾਣੇਦਾਰ ਹੈਗਾ ਸੀ ਸਾ, ਪੜ੍ਹਿਆ ਤਾਂ ਤੂੰ ਬਹੁਤ ਆ, ਇਹ ਜਿਹੀ ਗੱਲ ਤਾਂ ਨਹੀਂ।
ਹਾਂ, ਤੇ ਮਤਲਬ ਪਹਿਲਾਂ ਖੇਤੀ ਖੂਤੀ ਦਾ ਬਾਪੂ ਹੋਰਾਂ ਨਾਲ ਕਰਾਉਂਦੇ ਹੁੰਦੇ ਭਰਤੀ ਹੋਣ ਤੋਂ ਪਹਿਲਾਂ।
ਹਾਂ।
ਨਸ਼ਾ ਮੈਂ ਪਹਿਲਾਂ ਦੀ ਖਾਂਦਾ ਸੀ ਮਾੜਾ ਮੋਟਾ, ਤੇ ਫਿਰ ਜਦੋਂ ਭਰਤੀ ਹੋ ਗਿਆ ਉੱਥੇ ਦੇਖ ਸਾਡੇ ਕੋਲ ਆਮ ਹੀ ਹੁੰਦਾ।
ਅੱਛਾ। ਆ ਉਦੋਂ ਤਾਂ ਬਥੇਰਾ ਹੁੰਦਾ ਹੋਊ ਕੋਲੇ।
ਹਾਂ ਹਾਂ, ਉਹਦਾ ਫੜ ਲਿਆ ਉੱਥੇ ਦਸ ਕਿੱਲੋ ਫੜ ਲਿਆ, ਪੰਜ ਪਾਤਾ ਪੰਜ ਰੱਖ ਲਿਆ। ਹੁਣ ਤਾਂ ਬਾਹਲੀ ਮਤਲਬ ਸਖਤਾਈ ਥੋੜ੍ਹੀ ਜਿਹੀ ਵਧਾਤੀ ਵੀ ਕੈਮਰੇ ਕੱਪਾ ਜਾਂ ਜਿੱਥੇ ਮਚਾਉਂਦੇ ਆ ਸਮਾਨ ਮਤਲਬ ਵੀ ਬਰਾਮਦ ਹੋਇਆ।
ਹਾਂ ਹਾਂ ਹਾਂ। ਅੱਛਾ, ਮਚਾ ਦਿੰਦੇ ਤੈਂ ਹੁਣ?
ਹਾਂ, ਨਸ਼ਾ ਨਸ਼ੇ ਨੂੰ ਫੂਕ ਦਿੰਦੇ ਆ ਜਦੋਂ ਪਰਮਿਸ਼ਨ ਲੈ ਕੇ ਨਾ ਆਰਡਰ ਹੁੰਦੇ ਉਹ ਮਚਾਉਣਾ ਪੈਂਦਾ।
ਅੱਛਾ ਯਾਰ। ਹਾਂ ਹਾਂ।
ਹਾਂ, ਮਤਲਬ ਵੀ ਜੇ
ਵੀ ਆਪਣੇ ਵਰਗਾ ਨਹੀਂ ਦਿੰਦੇ ਤੈਂ ਉਹ।
ਪਹਿਲਾਂ ਬਥੇਰਾ ਲਿਆਂਦਾ, ਬਥੇਰਾ ਮੈਂ ਲਿਆਉਂਦਾ ਘਰੇ ਖਾਈ ਜਾਂਦਾ।
ਅੱਛਾ। ਤੇਰੀ ਤਾਂ ਪਹੁੰਚ ਹੋਊਗੀ ਯਾਰ ਤੈਂ ਊਂ ਮੰਨ ਲਾ ਤੂੰ।
ਐਂ ਤਾਂ ਹੁਣ ਪੁਲਿਸ ਸਾਰੀ ਜਾਣਦੀ ਜਦੋਂ ਮਹਿਕਮੇ 'ਚ ਰਿਹਾ।
ਹਾਂ, ਫਿਰ ਤਾਂ ਉਹੀ ਗੱਲ ਕਰਦਾ ਮੈਂ ਨਾ।
ਜਿਹੜੇ ਮੇਰੇ ਜਿਹੜੇ ਮੇਰੇ ਬੈਚਮੇਟ ਨੇ ਮਤਲਬ ਜਿੰਨੇ ਮੁਲਾਜ਼ਮ ਉਹ ਤਾਂ ਸਾਰੇ ਜਾਣੂ ਆ।
ਹਾਂ।
ਪੁੱਛ ਲਈ ਯਾਰ, ਜਾਈ ਥੋੜਾ ਜਿਹਾ ਯਾਰ।
ਹੁਣ ਲੈ ਤਾਂ ਨਾ ਤਾਂ ਨਸ਼ਾ ਹੋ ਹੀ ਜਾਂਦਾ।
ਹਾਂ।
ਤੇ ਪਹਿਲੀ ਗੱਲ ਚਾਹੇ ਕਿੰਨੀ ਆਪਣੀ ਲਿਆ ਜਾਏ, ਮਹਿਕਮਾ ਸਾਡੇ ਵਾਲਾ ਇਹ ਜਿਹਾ ਵੀ ਜਦੋਂ ਕੇਰਾਂ ਬੰਦਾ ਵਿੱਚੋਂ ਨਿਕਲ ਗਿਆ ਫੇਰ ਨਹੀਂ ਹੱਥ ਚੜਾਉਂਦੇ ਹੁੰਦੇ।
ਅੱਛਾ ਯਾਰ।
ਫੇਰ ਤਾਂ ਬਸ ਜਨਾਬ ਆਏ ਹੋ ਗਿਆ, ਉਹ ਜਨਾਬ ਆਏ ਹੋ ਗਿਆ, ਉਹ ਆਏਂ ਨਿਆਂ ਨਹੀਂ ਦਿੰਦੇ।
ਅੱਛਾ।
ਸੁਸਰੀ ਵਾਲੀ ਭਾਵੇਂ ਦੀ ਦੇਣ ਲੱਗੀ ਹੋਈ ਦੋ ਮੁੱਠੀਆਂ।
ਉਹ ਕੀ ਚੱਤੜਾ ਚ ਲੈਣੀ ਹੈ ਸੁਥਰੀ ਵਾਲੀ, ਇਧਰੋਂ ਚੂੜਾ ਨਹੀਂ ਖਾ ਲਾਂਗੇ।
ਉਹ ਤਾਂ ਤੇਰੀ ਗੱਲ ਮੰਨ ਗਿਆ।
ਹੂੰ, ਬਾ ਇਧਰੋਂ ਦੇਣੀ ਹੈ ਤਾਂ ਚੱਜ ਦੀ ਉਹਨਾਂ ਨੂੰ ਕਹੇ ਦੇ ਦਿਓ।
ਤੇ
ਸ਼ਾਬਾਸ਼ ਏ ਸਰਦਾਰਾ ਤੇਰੇ, ਸ਼ਾਬਾਸ਼ ਏ।
ਕਿਵੇਂ, ਕੀ ਗੱਲ ਹੋ ਗਈ?
ਨਾ ਉੱਥੇ ਰੋਟੀਆਂ ਠੰਡੀਆਂ ਹੋ ਗਈਆਂ ਪਈਆਂ ਪਈਆਂ ਤੇ ਤੂੰ ਲੰਗਰ ਨਹੀਂ ਝੁਲਸੇ ਜਾਂਦਾ। ਚਾਹ ਤੂੰ ਦਿਹਾੜੀ 'ਚ ਦਸ ਵਾਰੀ ਪੀ ਲੈਣਾਗਾ।
ਨਾ ਫਿਰ ਚੋਰਾ ਕਹਿੰਦਾ ਚਾਹ ਪੀ ਲੈਨੇ ਕੁੱਟ ਕੁੱਟ।
ਜੋਰਾ ਤਾਂ ਸੌ ਕੁਛ ਕਹੂਗਾ, ਜੋਰੇ ਦਾ ਕੀ ਹੈਗਾ? ਮਰਨੇ ਸੁੱਕੇ ਤੀਲੇ ਵਰਗਾ ਹੋਇਆ ਪਿਆ ਤੂੰ ਹੈ। ਤੇਰੀ ਤੀਵੀਂ ਰੋਜ਼ ਲਾਂਭਾ ਦੇ ਕੇ ਜਾਂਦੀ ਆ, ਆਖੇ ਤੁਸੀਂ ਕੰਮ ਤੇ ਕਾਹਦਾ ਲਾ ਲਿਆ, ਤੁਸੀਂ ਨਸ਼ਿਆਂ ਤੇ ਲਾਤਾ।
ਮੈਂ ਮੈਂ ਤਾਈ ਮੈਂ ਤੈਨੂੰ ਤਾਈ ਕੀ ਆਖਾਂ, ਤੂੰ ਮੇਰੇ ਮਗਰੀ ਪੈ ਗਿਆ, ਕੀ ਹਾਲਤ ਹੈ ਓਏ?
ਵਾਹ, ਮੈਂ ਤਾਂ ਮ- ਮੈਂ ਕੀ ਮੰਗਰ ਪੈਣਾ, ਖਾਨੀ ਆ ਮੈਂ ਬਦਾਮ।
ਕੀ ਖਵਾਉਣਾ ਇਹਨੂੰ ਯਾਰ? ਬਦਾਮ ਖਾਣੇ ਤੂੰ ਖਰੋਟ ਭੈਣ ਦੀ ਫੁੱਦ ਗਾਂ ਦੀ। ਪਹਿਲੇ ਤਾਈ ਮਗਰ ਪੈ ਗਿਆ, ਕੀ ਹੈ?
ਓਏ ਤਾਂ ਬੋਲਣ ਦਾ ਸੁਭਾਅ ਪਰਡ ਭਾਂਡਾ ਯਾਰ।
ਵਾਹ, ਮਰਨੇ ਨੇ ਬ- ਕਿੰਨਾ ਬਾਲਣ ਸੀ ਸਾਰਾ ਇੱਥੇ ਫੂਕ ਕੇ ਚਾਹ ਤੇ ਹੀ ਮੁਕਾਤਾ।
ਇਸ ਗੱਲੋਂ ਅਸੀਂ ਤਾਂ ਭਾਗ ਮੰਨੇ ਤੁਹਾਡੇ ਸਿਲੰਡਰਾਂ ਨੂੰ ਹੱਥ ਨਹੀਂ ਲਾਉਂਦੇ ਵੀ ਭੈਣ ਚਦਾਵੇ ਆਪਦੀ ਮਚਾ ਕੇ
ਆ ਗੱਤਾ ਬੈਠ
ਹਾਂ, ਬੋਰੀਆਂ ਦੀਆਂ ਬੋਰੀਆਂ ਮਰਨੇ ਨੇ ਖੰਡ ਫੂਕਤੀ।
ਸੇਕਾਂਗੇ। ਮੇਰੀ ਖੰਡ ਮੇਰੀ ਚਾਹ ਮੈਂ ਲਿਆਉਣ ਵਾਲਾ, ਤੈਨੂੰ ਕੀ ਮਤਲਬ?
ਮੈਂ ਤਾਂ ਤੈਨੂੰ ਰੋਕਦੀ ਆ, ਐਨੀ ਚਾਹ ਪੀ ਪੀ ਕੇ ਤੇਰੇ ਫਿਫਰੇ ਗਲ ਜਾਣਗੇ, ਸ਼ੂਗਰ ਹੋ ਜੂ।
ਦੇਖੀ ਜਾਊ ਜਿਹੜੀ ਬਣੂ।
ਹਾਂ
ਸ਼ੂਗਰ ਸ਼ਾਗਰ ਨਹੀਂ ਹੁੰਦਾ ਫਿਰ ਇਹ ਤਾਂ ਬਾਹ ਮੱਚਦਾ।
ਹਾਂ ਸਾਨੂੰ ਨਹੀਂ ਹੁੰਦਾ ਬਾਹ ਨਹੀਂ
ਹਾਂ,
ਆ ਤੂੰ ਤਾਂ ਰੱਬ ਨੂੰ ਮਿਲ ਕੇ ਆਇਆ ਹੋਇਆ ਵੀ ਤੈਨੂੰ ਨਹੀਂ ਹੁੰਦਾ ਹੈਗਾ।
ਤੇਰੇ।
ਜਿੰਨਾ ਚੱਕ ਬੋਝਾਂ ਚਿਪਦੇ ਨਹੀਂ ਨਾ, ਉਹਨਾਂ ਚੱਕ ਨਹੀਂ ਸਵਾਦ
ਹਾਂ
ਬੁੱਲ ਕੀ ਤੇਰੇ ਤਾਂ ਕੁਝ ਹੋਰ ਵੀ ਚਿਪ ਚਿਪ ਕਰਦਾ ਹੋਊ।
ਆਉਂਦਾ।
ਉਹ ਇਹ ਨਸ਼ੇ ਵਾਲਾ
ਹਾਂ
ਹਾਂ, ਇਹ ਮਸਾ ਮੱਚੀ ਅੱਗੋਂ।
ਬੰਦਾ ਜਾਣਦਾ ਗੱਲਾਂ, ਤੁਹਾਨੂੰ ਬੁੜੀਆਂ ਨੂੰ ਕੀ ਪਤਾ। ਨਸ਼ਾ ਖਿੜਿਆ ਨਹੀਂ, ਮਤਲਬ ਵੀ ਮਾੜਾ ਆ ਗਿਆ।
ਵੀ ਚੱਲ ਚਾਹ ਪੀ ਲਈ ਤੂੰ, ਹੁਣ ਤੂੰ ਉੱਥੇ ਫੇਰ ਆ ਜਾ। ਤੂੰ ਤਾਂ ਹੈ ਆਹ ਪਤੀਲੀ ਦੇਖ ਲੈ, ਮੈਂ ਮਾਂਜ ਕੇ ਹਟੀ, ਫੇਰ ਉਹ ਕਾਲਸ ਕਰਕੇ ਕਾਲੀ ਕਰਤੀ ਤਵੇ ਵਰਗੀ ਪੁੱਠੀ।
ਚੱਲ ਕੋਈ ਨਹੀਂ, ਬਾਹਲਾ ਘਾਬਰਦੇ ਤੁਸੀਂ, ਆਪਦਾ ਪੈ ਜਾਓ ਮੌਜ ਨਾਲ।
ਮੈਨੂੰ ਕਿੱਥੇ ਨੀਂਦ ਆਉਂਦੀ ਉੱਥੇ ਕੱਲੀ ਨੂੰ, ਮੈਂ ਤਾਂ ਕੰਧਾਂ ਕੰਨੀ ਝਾਕੀ ਜਾਂਦੀ ਆ। ਉੱਤੋਂ ਟਾਈਮ ਦੇਖ ਲੈ ਕਿੰਨਾ ਹੋਇਆ, ਬਾਰਾਂ ਵੱਜਣ ਵਾਲੇ ਨੇਗੇ।
ਕੋਈ ਗੱਲ ਕੋਈ ਗੱਲ ਨਹੀਂ ਤਾਈ, ਮੈਂ ਮੈਂ ਜੋ ਪਤੀਲੀ ਦੀ ਕਿੱਡੀ ਗੱਲ ਹੈ, ਤੂੰ ਐ ਮਿਹਣੇ ਜੇ ਕੱਟ ਦੇਈ ਨਹੀਂ ਫਿਰ।
ਉਹ ਮਿਹਣੇ ਦੇਣੇ ਹੀ ਨੇਗੇ।
ਪਤੀਲੀ ਦੀ ਮਿਹਣੇ ਦੇਈ ਨਹੀਂ ਫਿਰ।
ਲੈ ਬਸ ਜੋਰਾ ਕਹਿੰਦਾ ਮੈਂ ਮਾਰ
ਖੰਡ ਮਿੱਠਾ ਉਹ ਲਵੇ ਲਾਤਾ, ਦਿਹਾੜੀ 'ਚ ਦੇਖ ਲੈ ਕਿੰਨੀ ਕਿੰਨੀ ਖੰਡ ਲੱਗ ਜਾਂਦੀ ਹੈਗੀ।
ਅਸੀਂ ਆਪ ਦੀ ਲੈ ਕੇ ਆਉਣਾ ਖੰਡ ਕਹੀਂ ਤਾਂ ਦੱਸਣਾ ਯਾਰ ਇਹਨੂੰ।
ਆਪਣੀ ਖੰਡ ਮੈਂ ਲਿਆਉਣ ਵਾਲਾ ਯਾਰ, ਇਹ ਕੌਣ ਆ?
ਆ ਜੋਰੇ ਦੀਆਂ ਤਾਂ ਦਸੇ ਕਿਆ ਉਛਨੇਗੀਆਂ।
ਦੱਸੇ ਘਿਓ ਚ ਨਹੀਂ ਹੈਗੀਆਂ ਇਹਦੀਆਂ।
ਦੱਸੇ ਕਿਉਂ?
ਕਿਆ ਉਹ ਚ ਹੋਣੀ ਹੈ, ਸਾਰੀ ਉਮਰ ਕੱਢ ਲਈ ਮੇਰੇ ਨਾਲ ਇਹਨੇ ਵਿਚਾਰੇ ਨੇ।
ਵਾਹ, ਕਿੱਥੇ ਤਾਂ ਤੂੰ ਉਹਨੂੰ ਮੱਤ ਦੇਣੀ ਸੀ ਭਾਈ ਨਸ਼ੇ ਪੱਤੇ ਤੋਂ ਬਾਅਦ ਚ ਵੀ ਜਵਾਕ ਪਾਲ ਆਪਦੇ
ਹਾਂ,
ਆਹ
ਹੈਂ।
ਨਸ਼ੇ ਪੱਤੇ
ਭੈਣ ਦੀ ਫੁੱਟੀ, ਜਿਹੜਾ ਬਚ ਗਿਆ ਉਹ ਕੀ ਬੈਂਗਣ ਪੱਟਦਾ ਨਸ਼ੇ ਪੱਤੇ ਨੂੰ, ਤਾਂ ਉੱਤੋਂ ਲਿਖ ਕੇ ਆਉਂਦਾ ਭਾਗ ਮੰਨੇ ਵੀ ਆ ਖਾਣਾ।
ਮਜਬੂਰੀ ਚ ਖਾਂਦੇ ਅਸੀਂ, ਕਿ ਕੋਈ ਸ਼ੌਂਕ ਨੂੰ ਖਾਂਦੇ ਹਾਂ?
ਹਾਂ,
ਭਾਵੇਂ ਤੋਂ ਦੁੱਖ ਲੱਗਿਆ
ਮੈਂ
ਮਜਬੂਰੀ ਕਿ ਟੱਟੂ ਦੀ ਹੈਗੀ ਤੇਰੀ ਹੈਂ।
ਤਾਂ ਖਾਂਦੇ ਹਾਂ। ਦੁੱਖ ਲੱਗਿਆ।
ਕੰਮ ਕਰਦੇ ਸੀ ਮੰਜੇ ਵੇਲਿਆਂ 'ਚ ਲੱਗ ਗਏ, ਬਲਦ ਬਾਹੇ ਬਲਦ ਸੀ ਇਕੱਠੇ, ਮਾਰੀ ਜਾਂਦੀਆਂ ਗੱਲਾਂ ਚ।
ਫਿਰ ਹੁਣ ਤਾਂ ਵਿਹਲੇ ਬੈਠੇ ਹੋ ਤੁਸੀਂ ਘਰੇ, ਹੁਣ ਤਾਂ ਨਾ ਤੁਸੀਂ ਨਸ਼ਾ ਪੱਤਾ ਕਰੋ।
ਇਹ ਤਾਂ ਮੰਗਦੇ ਲੱਗਿਆ ਹੋਇਆ, ਇੱਕ ਤਾਂ ਹੁੰਦਾ ਹੈਗਾ।
ਵਾਹ, ਕਿਤੇ ਗਰਾਊਂਡ 'ਚ ਜਾਓ, ਕਿਤੇ ਰੇਛਾਂ ਲਾਓ, ਭਲਵਾਨੀ ਕਰੋ ਹੈਂ।
ਗਰਾਊਂਡ ਚ ਜਾਓ ਭਾਵੇਂ
ਪਹਿਲਾਂ ਜਵਾਨੀ ਵੇਲੇ ਬਥੇਰੀਆਂ ਰੇਛਾਂ ਲਾਈਆਂ ਸੀ, ਮੈਨੂੰ ਤਾਂ ਕੋਈ ਰੇਛਾਂ ਨੇ ਨਹੀਂ ਤਾਰਿਆ। ਨੌਕਰੀਆਂ ਵੀ ਛੱਡਤੀਆਂ, ਤੈਨੂੰ ਤੇਰੇ ਨਾਲ ਵੀ ਬੁੰਡ ਪੰਗਾ ਲੈ ਲਿਆ, ਵਿਆਹ ਕਰਾਇਆ ਜਾਂਦੀ ਉਮਰੇ ਬੰਬ ਬੰਨਿਆ। ਮੈਂ ਤਾਂ ਚਾਰ ਚਫੇਰੇ ਐਵੇਂ ਗਈਆਂ, ਪੜ੍ਹੀਆਂ ਵੀ, ਨੌਕਰੀਆਂ ਵੀ ਬਸ।
ਵਾਹ,
ਹਾਂ, ਹੁਣ
ਤੇਰੀਆਂ ਤਾਂ ਤਾਂ
ਗੱਲਾਂ 'ਚ ਨਹੀਂ ਤੂੰ ਕਿਸੇ ਨੂੰ ਆਉਣ ਦਿੰਦਾ ਹੈਗਾ ਗੱਲਾਂ 'ਚ।
ਹੁਣ ਤਾਂ ਅਸੀਂ ਵਿਹਲੇ ਆ, ਮਤਲਬ ਮਰਨ ਤੇ ਜ਼ੋਰ ਲਾ ਰਹੇ ਹਾਂ ਮੈਂ ਤੇ ਜੋਰਾ, ਵੀ ਜ਼ੋਰ ਲਾਈਏ ਕਿੰਨਾ ਕੁ ਸਰੀਰ ਚੱਲਦਾ। ਆਹ ਗੱਲ ਆ। ਹੁਣ
ਵੇ ਤੁਹਾਡੇ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਸੀਂ ਤਾਂ ਰੱਜੇ ਫਿਰਦੇ ਹੋਗੇ ਇਹਦੇ ਨਾਲ, ਤੁਸੀਂ ਨਹੀਂ ਰੱਜਦੇ ਹੈਗੇ ਏਦੂ ਹੋ ਗਾਹਾਂ ਹੋਰ।
ਰੱਜਣਾ ਉਹ ਕੁਛ ਆਏ ਆ ਸਿੰਦਰੇ ਵੀ ਮਤਲਬ ਆਪਣੀ ਡਾਕਟਰ ਨੇ ਬੈਠੀ ਹੈ, ਪੇਸ਼ੈਂਟ ਆ ਰਿਹਾ ਨਾ, ਆਪਰੇਸ਼ਨ ਪਰੂਸ਼ਨ ਕਰਿਆ, ਉਹ ਫਿਰ ਕੱਲੀ ਆ।
ਹਾਂ,
ਮੈਂ ਕਿਹਾ ਚੱਲ ਨਾਲੇ ਕੱਲੀ ਨਾਲੋਂ ਇੱਧਰ ਬੈਠੇ ਆ ਮੈਂ ਤੇ ਜੋੜਾ। ਜੋਰਾ ਕਹਿੰਦਾ ਤਾਇਆ ਫਿਰ ਵੀ ਬੁੜੀ ਬੁੜੀ ਹੁੰਦੀ ਹੈ, ਬਹਿ ਗਏ ਆਪਾਂ। ਤਾਂ ਕਰਕੇ ਮੈਂ ਕਿਹਾ ਨਾਲੇ ਲਾਲਚ ਲੱਗੇ ਆ।
ਵਾਹ, ਲਾਲਚ ਤਾਂ ਲੱਗਿਆ ਹੀ ਰਹਿਣਾ ਸਦਾ ਹੀ ਤੈਨੂੰ ਤਾਂ ਲਾਲਚ ਇਹਨਾਂ ਦਾ, ਨਾਲੇ ਉਹਨੂੰ ਲਾਲਚ ਲੱਗਿਆ ਰਹਿੰਦਾ ਹੈਗਾ।
ਹਾਂ, ਡਾਕਟਰ ਨਹੀਂ ਕੱਲੀ ਆ ਵਿਚਾਰੀ, ਹੁਣ ਉਹ ਮਰੀਜ਼ ਦਾਖਲ ਹੋ ਜਾ ਕਰਕੇ ਕੀ ਦੱਸ।
ਚੱਲ ਚੰਗਾ, ਮੈਂ ਤਾਂ ਹੁਣ ਲੱਗੀ ਆਂਗੀ ਪੈਣ, ਠੀਕ ਆ?
ਜੱਟਾ ਭੇਜ ਦੇ,
ਜਦੋਂ ਖੁੱਡਿਆਂ ਨੂੰ ਲੱਗੂਗੀ ਨਾ ਆ ਜੀ ਉੱਤੇ ਚਵਾਰੇ ਤੇ।
ਖਾ ਲਾਂਗੇ, ਖਾ ਲਾਂਗੇ,
ਭੇਜ ਦੇ ਨਾ ਜੱਟਾਂ ਇਹਨੂੰ ਯਾਰ, ਕਿਉਂ ਕੰਨ ਖੋਲੀ ਦੀ ਆ?
ਕਿ ਤੈਨੂੰ ਮਾਰਨੇ ਬਿੱਲ ਆ ਗਿਆ ਮੇਰਾ, ਜੇ ਮੈਂ ਤੁਹਾਨੂੰ ਕੋਈ ਚੰਗੇ ਰਾਹ ਹੀ ਪਾਉਣੀ ਆ ਵੀ ਛੱਡੋ ਨਸ਼ਿਆਂ ਦਾ ਖਹਿੜਾ।
ਅਸੀਂ ਨਹੀਂ ਪਾਉਂਦੇ ਚੰਗੇ ਚੁੰਗੇ ਦਾ, ਜਾ ਵਗ ਜਾ ਤਾਈ, ਕਿਉਂ ਕੰਨ ਖਾਧੇ ਆ?
ਵਾਹ, ਮੈਂ ਹੀ ਬੌਲੀ ਆ, ਮੇਰਾ ਦਿਮਾਗ ਠੀਕ ਕਰਾਂ ਮੁੱਦਾ ਵੱਜਿਆ ਜਿਹੜਾ ਤੁਹਾਨੂੰ ਸਮਝਾਉਣ ਆ ਗਈ। ਚੰਗਾ ਹੁਣ ਮੈਨੂੰ ਤਾਂ ਨੀਂਦ ਆਉਂਦੀ ਆ, ਆ ਜੀ ਉੱਤੇ।
ਕੋਈ ਨਹੀਂ, ਡੱਬੇ 'ਚ ਪਾ ਕੇ ਰੱਖ ਦੇ, ਨਾਲੇ ਮੈਂ ਜੋਰੇ ਨੂੰ ਫੜਾ ਦੂੰ, ਨਾਲੇ ਆਪ ਖਾ ਲੂੰ।
ਉਹਨੂੰ ਕਹਿਦੀ ਰਕਾਨ ਨੂੰ ਦੂਜੀ ਨੂੰ ਤੱਤੀਆਂ ਕਰਕੇ ਦੇ ਦੂਗੀ, ਮੈਨੂੰ ਤਾਂ ਨੀਂਦ ਆਉਂਦੀ ਆ।
ਉਹਨੂੰ ਨਹੀਂ ਮੈਂ ਬੁਲਾਉਂਦਾ, ਉਹਦਾ ਸੁਭਾਅ ਨਹੀਂ ਹੈ। ਮੈਂ ਤਾਂ ਤੇਰੇ ਨਾਲ ਹੀ ਮੋਹ ਬਰੇ ਮਾਂ। ਇੱਕ ਗੱਲ ਹੈ ਜੋਰਾ, ਕਹਿਣ ਨੂੰ ਕੀ ਕਹਿਣਾ, ਡਾਕਟਰਨੀ ਨਾਲੋਂ ਤੇਰੀ ਤਾਈ ਨਾਲੋਂ ਚੰਗੀ ਸਿੰਦਰ।
ਹਾਂ ਤਾਂ ਅੱਛਾ
ਇਹ ਵਿਚਾਰੀ ਮਤਲਬ ਵੀ ਨਸ਼ਾ ਨੁਸ਼ਾ ਜਿਵੇਂ ਕਰਦਾ ਉਦੋਂ ਵੀ ਲੜਦੀ ਹੈ ਵੀ ਘੱਟ ਕਰ, ਤੇ ਰੋਟੀ ਟੁੱਕ ਵੀ ਡਾਕਟਰਨੀ ਤਾਂ ਏਡੀ ਲੁੱਚੀ ਆ ਬਾਈਤਲ ਬੁਲਾਉਂਦੀ ਕੀ ਹੈ ਚੰਗੂ ਹੋਰ ਹੀ ਪਾੜਤਾ ਮਾਰੂ।
ਅੱਛਾ,
ਮੈਂ ਕਿਹਾ ਆਪਦੀਆਂ ਕੋਲੇ ਰੱਖ ਭੈਣ ਦਾ ਤੂੰਬਾ।
ਦੱਸਿਆ ਨੀ ਤੈਂ ਓਏ ਉਹਨੇ ਦੱਸਿਆ ਨੀ ਵੀ ਚੈੱਕ ਕਰੀ ਹੈ ਮੇਰੀ?
ਹੈਂ, ਦੱਸਿਆ ਤਾਂ ਸੀ ਪਤਾ ਉਹਨੂੰ, ਪਰ ਕਹਿੰਦੀ ਫਿਰ ਅਕਲ ਕਾਹਦੀ ਹੋਈ ਆ ਕਿ ਉਹੀ ਸਰਟੀਫਿਕੇਟ ਲਈ ਫਿਰਾਂ ਤੂੰ ਤਾਂ ਕਿ ਨਸ਼ੇ ਨਹੀਂ ਕਰਦਾ ਪੜ੍ਹਿਆ ਬੰਦਾ ਲੈ।
ਅੱਛਾ,
ਮੈਂ ਕਿਹਾ ਪੜ੍ਹੇ ਦੇ ਕੀ ਲੰਘਦਾ ਨਹੀਂ, ਪੜ੍ਹਿਆ ਤਾਂ ਉਦੋਂ ਜ਼ਿਆਦੇ ਕਰਦਾ ਤੇ ਜਦੋਂ ਮਤਲਬ ਵੀ ਟੈਨਸ਼ਨ ਲੈ ਜੇ ਸ਼ਰਾ
ਆਪਾਂ ਤਾਂ ਹਜੇ ਵੀ ਲੋਟ ਆ ਤਾਇਆ, ਆਪਾਂ ਤਾਂ ਮਾੜਾ ਮੋਟਾ ਕੋਈ ਭੁੱਕੀ ਦਾ ਕਾਰਡ ਲਾ ਲੈਂਦੇ ਆ।
ਲੋਕ ਹੀ।
ਆ ਜਿਹੜੇ ਜਿਹੜੇ ਪੜ੍ਹੇ ਲਿਖੇ ਜਿਹੇ ਆ, ਇਹ ਵੱਡੇ ਨਸ਼ੇ ਕਰਦੇ ਆ ਬਾਪੂ।
ਹਾਂ, ਵੱਡੇ ਵੱਡੇ
ਹਾਂ, ਆਪਣੀ ਪਹੁੰਚ ਤੋਂ ਬਾਹਰ ਨੇ ਉਹ।
ਤੂੰ ਐਂ ਲਾਲਾ, ਉਦੋਂ ਜਵਾਨਾ ਕਮਲ ਅਸੀਂ ਡੂਢ ਦੋ ਸੌ ਤਨਖਾਹ ਤੇਰੀ ਉਹਨਾਂ ਵੇਲਿਆਂ 'ਚ ਮੈਟ੍ਰਿਕ ਕਰੀ। ਤੈਨੂੰ ਮੈਂ ਹਲ ਵਾਹੁੰਦਾ ਵਾਹੁੰਦਾ ਜਦੋਂ ਗਿਆ ਭਰਤੀ ਤੇ, ਮੈਂ ਕਿਹਾ ਜੋਰੇ ਆ ਜਾ, ਉਹ ਲੱਗ ਜਾਏਗਾ ਚਪਾਹੀ।
ਹਾਂ,
ਤੂੰ ਆਖੇ ਤਾਇਆ ਮੈਂ ਕੀ ਕਰਨਾ, ਤੂੰ ਇੱਥੇ ਬਾਪੂ ਹੋਰੀ ਹੁੰਦੇ ਸੀ, ਖੁੱਲ੍ਹਾ ਤੂੰ ਖਾਂਦਾ ਪੀਂਦਾ ਸੀ, ਤੂੰ ਢੂਈ ਮਾਰਦਾ ਨੌਕਰੀ ਦੀ।
ਆਪ ਉਦੋਂ ਉਦੋਂ ਪਿੱਪਲ ਵਾਲੇ ਖੇਤ ਆਪਾਂ ਉਹ ਕਰੀ ਜਾਂਦੇ ਸੀ, ਮੈਂ ਹਲ ਵਾਹੀ ਜਾਂਦਾ ਸੀ।
ਆ ਜਦੋਂ ਸੁਭਾਗੀ ਤੋਂ ਡਿੱਗਿਆ ਚੌੜ ਚੋਏ, ਉਦੋਂ ਦੀ ਗੱਲ ਦੇਖ ਲਾ, ਕੰਜਰ ਜਿਹਾ ਕਿਤੇ ਲੱਗਿਆ ਹੁੰਦਾ ਹਨਾ ਓਏ।
ਹਾਂ, ਉਦੋਂ ਉਦੋਂ ਗਿਆ ਸੀ ਤਾਂ ਕਿਸਮਤ ਤਾਂ ਦੇਖ ਲੈ ਤਾਇਆ ਹਨਾ।
ਕਿਸਮਤ ਚਲੋ ਲੋਕਾਂ ਨਾਲ ਤਾਂ ਚੰਗੇ ਆ ਭੈਣ ਚਦਾਵੇ।
ਹਾਂ,
ਜਵਾਕਾਂ ਦਾ ਤੂੰ ਸਾਰਾ ਨਿਬੇੜਤਾ, ਘਰ ਪਾਤਾ ਤੇਰਾ ਕੋਠੀ ਵਰਗਾ। ਇੱਥੇ ਤੈਨੂੰ ਜਿੱਦੇ ਮਰਿਆ ਇਕੱਠੇ ਮਰਾਂਗੇ ਭੈਣ ਚਦਾਵੇ, ਤੂੰ ਲੈਣਾ ਕੀ ਉਹਦਾ ਐਸ਼ ਕਰਦਾ।
ਆਪਾਂ ਤਾਂ ਸਾਰਾ ਕੁਛ ਰੱਬ ਤੇ ਛੱਡਿਆ ਤਾਇਆ, ਆਪਾਂ ਨੂੰ ਕੀ ਲੋੜ ਆ ਯਾਰ।
ਹਾਂ, ਆਪੇ ਦੇਊ ਦਾਣੇ ਜਿਹਨੇ ਭੇਜੇ ਨਿਆਣੇ, ਵਿੱਚੇ ਦੀਂਦਾ ਵਿੱਚੇ ਕਾਣੇ, ਕਿ ਨਹੀਂ ਸਾਰੀਆਂ ਗੱਲ।
ਭੇਜੇ ਨਿਆਣੇ। ਹਾਂ, ਸਹੀ ਗੱਲ ਆ ਤਾਇਆ, ਆਪਾਂ ਨੀ ਟੈਨਸ਼ਨ ਲੈਂਦੇ, ਆਪਾਂ ਤਾਂ ਟੈਨਸ਼ਨ ਫਰੀ ਆ।
ਹਾਂ, ਟੈਨਸ਼ਨ ਲੈ ਵੀ ਨਾ।
ਭੈਣ ਦਾ ਛੋਲਾ ਜਾਵੇ ਖੜ ਕੇ।
ਉਹ ਗੱਲ ਭੈਣ ਦੇ ਯਾਰ ਦੀ ਗੁਰਚਰਨ ਪੋਲੀ ਵਾਲੀ ਗੱਲ, ਅਗੇ ਤੀਵੀਆਂ ਦੋ ਬੁਰੀਆਂ, ਉਹ ਗੱਲਾਂ ਸੱਚੀਆਂ ਨੇ।
ਹਾਂ ਤਾਂ
ਬੁੰਡ ਪੰਗਾ ਦਾ ਬੰਦਾ ਲੈਂਦਾ, ਦੋ ਵਿਆਹ ਬਹੁਤ ਔਖੇ ਆ ਕੱਟਣਾ ਤੀਵੀਆਂ ਨਾਲ।
ਔਖੇ ਤਾਂ ਹੈਗੇ, ਇੱਕ ਤੀਵੀਂ ਸਾਹਮਣੇ ਔਖੀ ਹੋਈ ਜਾਂਦੀ ਤਾਂ ਤੂੰ ਪਿਆ ਦੋ ਵਾਹਵਾ ਲਈ ਫਿਰਦਾ, ਮੈਨੂੰ ਤਾਂ ਐਂ ਹਿਸਾਬ ਆਉਂਦਾ।
ਲਈ ਭੈਣ ਦਾ ਫੁੱਦਾ ਦੋ ਮਾਰਾ ਤਾਂ ਪਰੌਣਿਆਂ ਕੇਲੋਂ ਦਿਨ ਦੀ ਤੇ ਪਹੁੰਚਣ ਵਾਲਾ ਹੋ ਰਿਹਾ। ਟਰਾਲੀਆਂ ਦੋ, ਟਰੈਕ ਟਾਸ਼ਾ ਕੀ ਭੈਣ ਜਾਵੇ ਖੜਾ ਹੋ ਡਿੱਗੀ ਗਿਆ, ਇੱਧਰੋਂ ਤੇਲ ਵਧਾਈ ਗਿਆ। ਫਿਰ ਸੱਚੀਆਂ ਸੁਣਦਾ, ਕਦੇ ਉਹ ਦੱਬ ਲਿਆ, ਕਦੇ ਕਦੇ ਉਹ ਦੱਬ ਲਿਆ, ਕਦੇ ਡਰਦਾ ਮੈਂ ਤਾਂ ਭੈਣ ਚੋਦਾ ਉਹ ਥੱਲੇ ਸੁਭਾਅ ਚ ਨਰਮੇਲੀ ਚ ਪਿਆ ਕਰਾਂ।
ਬਸ ਯਾਰ। ਅੱਛਾ ਯਾਰ ਤਾਇਆ ਓਏ, ਕੰਮ ਨੇ ਪੈਦਾ ਕਰੀ ਫਿਰਦਾ।
ਉਹ ਰੱਖੇ ਕੀ ਹੋ ਗਿਆ, ਮੈਂ ਕਿਹਾ ਬੁਖਾਰ ਹੋ ਗਿਆ, ਮੁੜਕਾ ਲੈਣਾ।
ਹਾਂ ਹਾਂ।
ਭੈਣ ਚੋਦਾ ਵਿੱਚ ਦਸ ਵੀਹ ਦਿਨ ਐਂ ਟਪਾਇਆ ਕਰਾਂ।
ਅੱਛਾ ਯਾਰ ਤਾਇਆ।
ਫਿਰ ਭਰਾਵਾ ਮੈਂ ਨਸ਼ਾ ਵਧਾਤਾ, ਮੈਂ ਕਿਹਾ ਤੁਰੀਆਂ ਹੁਣ ਦੀ ਦੇਖੀ ਜਾਊ।
ਅੱਛਾ ਤਾਇਆ ਓਏ।
ਓਏ ਹੈਲੋ, ਇੰਨਾ ਟਾਈਮ ਹੋ ਗਿਆ, ਤੁਸੀਂ ਪਏ ਨਹੀਂ ਹੈਗੇ।
ਇਹ ਤਾਂ ਮਤਲਬ ਵੀ ਡਾਕਟਰ ਨਹੀਂ ਸਾਹਿਬਾ, ਅਸੀਂ ਆਪਦਾ ਚਾਹ ਪਾਣੀ ਕਰਦੇ ਹਾਂ।
ਹਾਂ, ਪਤਾ ਚਾਹ ਇੰਨੀ ਹਾਨੀਕਾਰਕ ਆਪਣੀ ਸਿਹਤ ਲਈ, ਜਿੰਨੀ ਵੀ ਕਹਿ ਦੇ।
ਉਹ ਤਾਂ ਸਮਝ ਗਏ ਜੀ ਤੁਹਾਡੀ ਗੱਲ, ਮਤਲਬ ਵੀ ਹਾਨੀਕਾਰਕ ਤਾਂ ਹੁਣ ਜਾਗੇ ਕਿਤੇ ਨੂੰ ਬੁਰਕ
ਹਾਂ।
ਤੁਸੀਂ ਪੀ ਤੁਸੀਂ ਪੀਂਦੇ ਨਹੀਂ ਹੈਗੇ ਜੀ ਡਾਕਟਰ ਨਹੀਂ ਜੀ?
ਨਿਕਲਦੇ ਆ।
ਨਹੀਂ ਨਹੀਂ, ਮੈਂ ਨਹੀਂ ਪੀਂਦੀ ਹੈਗੀ, ਚੁੱਪ ਕਰਕੇ ਪੈ ਜਾਓ। ਕਿਹੜੇ ਵੇਲੇ ਦੇ ਰੌਲਾ ਪਾਈ ਜਾਂਦੇ ਹੋ ਤੁਸੀਂ?
ਅਸੀਂ ਕਦੇ ਰੌਲਾ ਪਾਇਆ ਜੀ?
ਹਾਂ, ਪੇਸ਼ੈਂਟ ਕੋ ਕੋਲੇ ਨੇ ਤੇ ਤੁਸੀਂ ਰੌਲਾ ਪਾ ਰਹੇ ਹੋ, ਪਤਾ ਕਿੰਨੀ ਡਿਸਟਰਬ ਹੋ ਰਹੀ ਹੈ ਉੱਥੇ।
ਆ ਪੇਸ਼ੈਂਟ ਨੂੰ ਆ ਪਿਓ ਜੀ ਚਾਹ, ਦੇਖ ਲਈ ਤਾਂ ਖੜਾ ਨਾ ਹੋ ਗਿਆ।
ਉਹ ਤਾਂ ਹਾਂ ਘੋੜੇ ਵਰਗਾ ਹੋ ਜੂ ਭਗਵਾਨ ਨੇ। ਇੱਕ ਤੈਨੂੰ ਗੱਲ ਦੱਸ ਦਿਆਂ,
ਹਾਂ।
ਹੂੰ।
ਕਿਤੇ ਸਾਡੇ ਵਾਲੀ ਚਾਹ ਤੂੰ ਪਿਆ ਦੇ ਨਾ ਡਾਕਟਰ ਨਹੀਂ ਧਰਮ ਨਾਲ ਮਰੀਜ਼ ਨੂੰ, ਜੇ ਮੰਜੇ ਤੋਂ ਸੀਖ ਪਾਲ ਨਾ ਖੜਾ ਹੋ ਜੇ।
ਤੁਸੀਂ ਤਾਂ ਆਪ ਨੌਸੈਂਸ ਹੋ, ਜਮਾ ਇਡੀਅਟ ਹੋ। ਹਾਂ, ਨਾ ਤੁਹਾਨੂੰ ਅਕਲ ਹੈ।
ਤੂੰ ਆਪਦੀ ਕੋਲੇ ਰੱਖਣੀ ਅੰਗਰੇਜ਼ੀ ਜੀ।
ਹਾਂ,
ਨੌ ਨੌ ਸੌ ਨੌ ਸੌ ਕਹਿੰਦੀ ਹੈ ਤਾਂ ਨੌ ਸੌ ਲਵਾਉਂਦੇ।
ਆ ਨੌ ਸੌ ਬਣ ਗਿਆ ਅੱਜ ਕਹਿੰਦੀ।
ਹਾਂ, ਨੌ ਸੌ।
ਹਾਂ, ਦੋ ਮਰੀਜ਼ਾਂ ਦਾ
ਨੌ ਸੌ ਬਣ ਗਿਆ ਨੂੰ ਦਿਹਾੜੀ ਵਧੀਆ ਪਾਉਂਦੇ ਤਾਂ ਉਹ।
ਵਧੀਆ ਵਧੀਆ ਪਾਉਂਦੀ ਆ।
ਹਾਂ,
ਚੁੱਪ ਕਰਕੇ ਹੁਣ ਤੁਸੀਂ ਸੌਂ ਜਾਓ, ਠੀਕ ਹੈ?
ਸਮਝ ਗਏ?
ਹਜੇ ਨਹੀਂ ਸੌਂਦੇ ਜੀ ਡਾਕਟਰ ਨਹੀਂ ਜੀ, ਹਜੇ ਟਾਈਮ ਨਹੀਂ ਹੋਇਆ।
ਹਾਂ, ਪੇਸ਼ੈਂਟ ਆਇਆ ਹੋਇਆਗਾ, ਉਹਨਾਂ ਨੂੰ ਡਿਸਟਰਬ ਨਾ ਕਰੋ।
ਛੋੜ
ਇੰਨਾ ਜ਼ਿਆਦਾ ਰੌਲਾ ਪਾ ਰਹੇ ਹੋ, ਉਹਨਾਂ ਨੂੰ ਜੇ ਕੁਝ ਹੋ ਗਿਆ ਕਰ ਗਿਆ, ਕੌਣ ਜ਼ਿੰਮੇਵਾਰ ਹੈ?
ਨਾ ਨਾ ਛੋਡੇ ਹੈਂ ਮਰੀਜ਼ ਨੂੰ ਮਰੀਜ਼ ਨੂੰ ਉਹ ਲਾਈ ਹੈ ਥੈਲੀ, ਲਾਈ ਹੈ ਥੈਲੀ।
ਪਿਸ਼ਾਬ ਆਈ ਜਾਂਦਾ ਤਾਂ ਕਹਿੰਦੀ ਓਏ, ਪਿਸ਼ਾਬ ਆਈ ਜਾਂਦਾ ਕਹਿੰਦੀ। ਅੱਛਾ, ਮਰੀਜ਼ ਨੂੰ ਸਹੀ ਜਾਈ ਆ।
ਹਾਂ,
ਅਸੀਂ ਛੋਡੇ ਕਰਕੇ ਬੈਠੇ ਜੇ ਆਖਿਆ ਵੀ ਕੱਲੀ ਜਾਣੀ, ਫਿਰ ਵੀ ਵੀ ਚਾਹ ਤਾਂ ਲਾਲਚ ਲੱਗੇ ਰਵਾਂਗੇ।
ਹਾਂ,
ਚੁੱਪ ਕਰਕੇ ਰੌਲਾ ਨਹੀਂ ਪਾਉਣਾ, ਜੋ ਕੁਝ ਕਰਨਾ ਧੀਰੇ ਧੀਰੇ ਕਰਨਾ, ਠੀਕ ਹੈ?
ਹਾਂ, ਹੌਲੀ ਹੌਲੀ ਕਰਾਂਗੇ।
ਹਾਂ, ਹੌਲੀ ਹੌਲੀ ਕਰਨਾ, ਰੌਲਾ ਨਹੀਂ ਪਾਉਣਾ।
ਉਹ ਵੀ ਕਰਾਉਂਦੀ ਤਾਂ ਕਰਾਉਂਦੀ ਤਾਂ ਹੈ ਨਹੀਂ, ਕਰਤਾ ਹੌਲੀ ਲੱਗੇ।
ਹੈ ਨੌਸੈਂਸ।
ਹਾਂਜੀ
ਨੌ ਸੌ ਬਣ ਗਿਆ ਕਹਿੰਦੀ,
ਹਾਂ, ਛੱਟਾ ਦਿੰਦੀ ਆ।
ਸੱਟਾ ਦਿੰਦੀ ਆ।
ਹਾਂ, ਨੌ ਦੀ ਬਿੰਦੀ ਨੱਬੇ ਬਣ ਗਈ
ਨੌ ਸੌ ਨੌ ਸੌ ਦਾ ਕੀ ਬਣ ਗਿਆ? ਨੱਬੇ ਦੇ ਪਲਟ ਵੀ ਬਣ ਗਈ ਤਾਂ ਨੌ ਮੁੰਡਾ ਵੀ ਬਣ
ਓਏ
ਭਾਈ।
ਗਿਆ।
ਹੈਲੋ, ਇੰਨਾ ਟਾਈਮ ਹੋ ਗਿਆ, ਤੂੰ ਘਰੇ ਨਹੀਂ ਗਿਆ?
ਘਰੇ ਜੀ ਟਾਈਮ ਨਹੀਂ ਹੋਇਆ ਮੇਰਾ ਤਾਂ ਹਜੇ ਹਜੇ ਚਾਹ ਬਣੀ ਜਾਂਦੀ ਹੈ।
ਇਹ ਕਹਿੰਦਾ ਤਾਇਆ ਇੱਥੇ ਹੀ ਪਊ,
ਅੱਛਾ,
ਹਾਂ,
ਤੜਕੇ ਪੋਚੇ ਪੂਚੇ ਲਾਉਣੇ ਆ, ਕਹਿੰਦਾ ਫਿਰ ਸੁਨੇਹਾ ਆਉਣਾ ਔਖਾ।
ਕੋਈ ਗੱਲ ਨਹੀਂ,
ਹਾਂ, ਕਹਿੰਦਾ ਦੁਪਹਿਰੇ ਸੌਂ ਜੂ।
ਚਾਹ ਚੂ ਪੀ ਕੇ ਨਾਲੇ ਉਹੀ ਗੱਲ, ਫਿਰ ਦੀਦੀ ਵੀ ਬੋਲਣਗੇ ਤੁਹਾਨੂੰ, ਫਿਰ ਐਦਾਂ ਚੰਗਾ ਨਹੀਂ ਲੱਗਦਾ, ਦੇਖੋ ਹਨਾ।
ਜੀ ਜੀ ਦੀ ਕੀ ਪਾਵੜਾ ਸਾਡੇ ਮੂਹਰੇ ਬੋਲ ਜੇ ਬੱਲੇ ਡਾਕਟਰ ਨੀ।
ਹਾਂ, ਚੁੱਪ ਕਰਕੇ ਬਹਿ ਜਾਓ ਹੁਣ, ਇੰਨਾ ਜ਼ਿਆਦਾ ਰੌਲਾ ਨਾ ਪਾਓ, ਠੀਕ ਹੈ? ਉਹਨਾਂ ਨੇ ਮੇਰੇ ਮਰੀਜ਼ ਨੇ ਜਿਹੜੇ ਡਿਸਟਰਬ ਹੁੰਦੇ ਨੇ, ਫਿਰ ਐਦਾਂ ਚੰਗਾ ਨਹੀਂ ਲੱਗਦਾ।
ਅੱਛਾ, ਕਦੇ ਮੇਰੇ ਵੀ ਲਾ ਦੇ ਬੋਤਲ ਮਰੀਜ਼ਾਂ ਦੀ ਲਈ ਜਾਏਗੀ ਬਾਹਰ ਨੇ।
ਜਿਸ
ਤੁਹਾਨੂੰ ਕੀ ਹੋਇਆਗਾ?
ਗਰਮਾਇਸ਼ ਹੋ ਰਹੀ ਹੈ, ਗਰਮਾਇਸ਼।
ਕੋਈ ਗੱਲ ਨਹੀਂ, ਮੈਂ ਤੁਹਾਡੀ ਦਵਾਈ ਲਿਖ ਦਿੰਦੀ ਆ, ਠੀਕ ਹੈ?
ਹਾਂ, ਅੱਜ ਤੇਰੇ ਵਾਲੇ ਰੂਮ ਚ ਪਾਉ ਮੈਂ, ਉਧਰ ਏਸੀ ਬਣੀ।
ਸੁਬਾਹ ਲੈ ਕੇ ਆ। ਨਹੀਂ ਨਹੀਂ, ਮੇਰੇ ਰੂਮ 'ਚ ਨਹੀਂ ਪੈ ਸਕਦੇ ਤੁਸੀਂ, ਇੰਨੀ ਜ਼ਿਆਦਾ ਦਾਰੂ ਪੀਂਦੇ ਹੋ, ਹੁਣ ਤੁਸੀਂ ਮੇਰੇ ਰੂਮ 'ਚ ਕਿਵੇਂ ਪੈ ਜਾਓਗੇ?
ਹੁਣ ਤਾਂ ਪੀਤੀ ਨਹੀਂ, ਮਹੀਨਾ ਹੋ ਗਿਆ, ਕੱਲੀ ਭੁੱਕੀ ਆ, ਕਾਹਨੂੰ ਪੀਤੀ ਆ ਦਾਰੂ?
ਨਹੀਂ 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 ਨਹੀਂ, ਮੇਰੇ ਰੂਮ 'ਚ ਨਹੀਂ ਪੈਣਾ ਹੈਗਾ, ਠੀਕ ਹੈ? ਮੈਂ ਸਾਰੀ ਰਾਤ ਮੈਨੂੰ ਕੰਮ ਹੁੰਦਾ, ਮੈਂ ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ ਹਾਂ, ਮੈਨੂੰ ਉਹਦੇ ਵਿੱਚ ਸੌ ਕੁਛ ਦੇਖਣਾ ਪੈਂਦਾ, ਕਿਹੜੀ ਦਵਾਈ ਕਿੱਦਾਂ ਲੈ ਕੇ ਆਉਣੀ ਹੈ, ਕੁਛ ਲੈ ਕੇ ਆਉਣਾ।
ਦਿਨੇ ਫੋਨ ਚਲਾਈ ਜਾਇਆ ਕਰ, ਰਾਤ ਨੂੰ ਕਿਤਾਬਾਂ ਪੜ੍ਹ ਪੜ੍ਹ ਮਰ ਜਾਏਗੀ। ਇੱਥੇ ਕੀ ਲੈ ਜਾਣਾ, ਨਜ਼ਾਰੇ ਲੈ ਜ਼ਿੰਦਗੀ ਦੇ ਕਮਲੀਏ। ਅੱਗੇ ਮੈਂ ਕੀ ਕੱਢ ਲਿਆ
ਨੌ ਨੌ ਸੌ ਨੌ ਸੌ ਕਮਾਉਂਦੀ ਤਾਂ
ਤੁਹਾਡੇ ਨਾਲ ਕੀ ਗੱਲ ਕਰਨੀ, ਤੁਸੀਂ ਤਾਂ ਬਕਵਾਸ ਕਰਦੇ ਹੋ ਕੱਲੀ।
ਨਜ਼ਾਰੇ ਜ਼ਿੰਦਗੀ ਦੇ, ਦੁਬਾਰੇ ਨਹੀਂ ਜੰਮਣਾ।
ਆ ਡਿੱਗ ਪਈ ਸੀ ਡਾਕਟਰ ਨੀ, ਆਪਦੀ ਲੱਤ ਤੇ ਡਾਲੀ ਸੀ ਇਹਨੇ ਤਾਂ ਹੋਵੇ।
ਦੁਬਾਰੇ ਡਿੱਗੂਗੀ, ਖਾਂਦੀ ਨਹੀਂ ਕੁਛ, ਆਖੇ ਮੈਂ ਡਾਈਟ ਤੇ ਆ। ਇੱਕ ਕੇਲਾ ਖਾਊ ਬੜਾ ਜ਼ੋਰ ਮਾਰੇ ਜਾਂ ਸਿਓ ਪੰਜ ਪੰਜ ਨੇ ਰੋਟੀ, ਕਿ ਮੇਰਾ ਪੇਟ ਵਧ ਜੂ ਬਈ।
ਓਹ, ਤਾਂ ਹੀ ਤਾਂ ਸਲਟ ਵਰਗੀ ਹੋ ਰਹੀ ਹੈ ਤਾਂ ਤਾਂ ਹੀ ਤਾਂ।
ਹਾਂ, ਇੱਥੇ ਤਾਂ ਕੁਛ ਵਧੀ ਜਾਵੇ, ਭੈਣ ਦੀ ਬੁੰਡ ਜਾਵੇ, ਧੱਕੀ ਤੋਂ ਜਾਣਾ ਹੜੰਬੇ ਵਾਂਗੂ।
ਹਾਂ, ਅਸੀਂ ਵਾਧੇ ਨਹੀਂ ਦੀ ਲੰਨ ਭੈਣ ਦੇ, ਮੈਂ ਨੀ ਪਤਾ ਕਿੱਲੋ ਖਾ ਲਈਏ ਸੇਬ ਖੜੇ ਖੜੇ।
ਇੰਨੀ ਕੁਛ ਖਾਂਦੇ ਆ। ਇਹ ਤਾਂ ਭਰਾਵਾ ਬਾਹਲੀ ਪੜੀ ਆ ਜੋੜਾ। ਤੂੰ ਆਖੇਂਗਾ ਤਾਇਆ ਕੀ ਕਹਿੰਦਾ, ਕੋਲੇ ਨਹੀਂ ਪਾਉਂਦੀ, ਕਹਿੰਦੀ ਕਿ ਬੀੜੀ ਦੀ ਮੁਸ਼ਕ ਆਉਂਦੀ ਆ।
ਅੱਛਾ ਤਾਂ ਓਏ, ਇੱਧਰ ਗਾਂ ਚ ਪੰਗਾ ਲੈ ਰੱਖਿਆ ਇਹਦੇ ਨਾਲ ਬਸ।
ਹੋਰ ਫਿਰ ਅਗਲਾ ਓਏ ਐਵੇਂ ਬਸ ਉਹ ਮੈਂ ਲਵ ਮੈਰਿਜ ਕਰਾ ਲਈ, ਲਵ ਮੈਰਿਜ ਦੇ ਹੀ ਬੁੰਡ ਪੰਗੇ ਆ। ਇਹ ਭੈਣ ਚੋਦ ਦੀ ਮਤਲਬ ਵੀ ਤਾਂ ਹੀ ਤਾਂ ਮੈਂ ਬੱਚਾ ਨਹੀਂ ਪੈਦਾ ਕਰ ਸਕਿਆ, ਜਦੋਂ ਬੋਲਦੀ ਨਹੀਂ ਮੇਰੇ ਨਾਲ।
ਹੂੰ।
ਪਤਾ ਨਹੀਂ ਕੀ ਭੈਣ ਦੇ ਯਾਰ ਦੀ।
ਇਹ
ਫਿਰ ਤੂੰ ਆਖੇਂਗਾ ਵੀ ਸਰਿੰਜਾਂ ਕਸਾਉਂਦੀ ਆ, ਜਮਾਂ ਹੀ ਲਿਵੀ ਨਹੀਂ ਲਾਉਂਦੀ।
ਇਹ ਮ- ਇਹ ਮਰਜ਼ੀ ਦੇ ਵਿਆਹ ਹੀ ਹੁੰਦੇ ਆ ਚਾਹੇ ਫਿਰ।
ਹੁੰਦੇ ਤਾਂ ਹੈ।
ਮਰਜ਼ੀ ਦਾ ਵਿਆਹ ਕਰਾ ਕੇ ਬੰਦਾ ਤੰਗ ਤਾਂ ਬਹੁਤ ਹੁੰਦਾ ਯਾਰ।
ਬਾਹਲਾ ਬਾਹਲਾ।
ਤੈਨੂੰ ਤਾਂ ਪਤਾ ਸੀ ਖਸਮਾ, ਤੂੰ ਕਿਉਂ ਕਰਾਇਆ ਫਿਰ?
ਬਸ ਉਦੋਂ ਜਵਾਨੀ ਸੀ, ਭੈਣ ਦੇ ਯਾਰ ਦੀ ਸੋਹਣੀ ਦੇਖ ਕੇ ਡਿੱਗ ਪਿਆ।
ਅੱਛਾ ਯਾਰ ਤਾਂ।
ਇਹਦਾ ਮਤਲਬ ਵੀ ਪਿਓ ਸੀ ਜਿਹੜਾ, ਉਹ ਲੜਾਈ ਹੋ ਗਈ ਸੀ ਪਲਾਟ ਪਿੱਛੇ।
ਅੱਛਾ।
ਉਦੋਂ ਮੈਂ ਡਿਊਟੀ ਤੇ ਸੀ ਤੇਰਾ ਇੱਥੇ ਮੇਰੇ ਸਹੁਰੇ ਦਾ ਬਾਲੀਆਂ ਥਾਣੇ 'ਚ।
ਅੱਛਾ ਤਾਂ ਓਏ।
ਤੇ ਉਦੋਂ ਮਤਲਬ ਵੀ ਇਹ ਆਈ ਸੀ ਉਦੋਂ ਰਪਟ ਦੇਣ।
ਅੱਛਾ।
ਇਹ ਕਹਿੰਦੀ ਉੱਥੋਂ ਕਰਦੇ ਕਰਾਉਂਦੀ ਕਿ ਥਾਣੇਦਾਰ ਨੂੰ ਮਿਲਣਾ, ਮੁਨਸ਼ੀ ਨੂੰ ਕਹਿੰਦੀ।
ਹੂੰ।
ਉੱਥੇ ਮੈਂ ਮਦਦ ਹੀ ਕਰਤੀ, ਲੰਬਰ ਜਿਹਾ ਲੈ ਗਈ। ਗੱਲ ਚੱਲਦੇ ਚੱਲਦੇ ਬਾਹਲੀ ਗਾਂਹ ਬਾਗੀ।
ਅੱਛਾ।
ਬਸ ਉੱਥੋਂ ਫਿਰ ਵਿਆਹ ਜਿਹਾ ਕਰਾ ਲਿਆ ਭਰਾਵਾ।
ਅੱਛਾ ਤਾਂ।
ਹਾਂ, ਨਾਲੇ ਤਾਂ ਭੈਣ ਦੇ ਯਾਰ ਦੀ ਨੇ ਕਿੱਲਾ ਜ਼ਮੀਨ ਦਾ ਬਕਿਆ ਤਾਂ ਮੇਰਾ ਕਿ ਮੈਂ ਆਹ ਮਸ਼ੀਨ ਲਿਆਉਣੀ, ਆਹ ਲਿਆਉਣੀ ਆ।
ਆ।
ਦਿੰਦੀ ਦਾਲ ਹੈ ਨਹੀਂ, ਰੁਪਈਏ ਜੇਬ 'ਚ ਪਾਈ ਜਾਂਦੀ ਹੈ।
ਅੱਛਾ ਤਾਂ ਉਹ ਬਾਪੂ, ਤੂੰ ਤਾਂ ਫਿਰ ਤਾਂ ਝੋਟਾ ਲੰਘਾਤਾ ਐ ਕਹੇ।
ਜਮੀ ਮਰ ਗਿਆ ਮੈਂ ਤਾਂ, ਦੱਸਣ ਜੋਗੇ ਹੀ ਨਹੀਂ।
ਹਾਂ,
ਆਪਾ ਓਏ,
ਆ ਜਮਾਈ ਇੱਕ ਲੈ ਆ ਰਹਿੰਦਾ ਸੀ।
ਨਜ਼ਾਰੇ ਲੈ ਲੈਂਦੇ ਫਿਰ ਆਪਾਂ ਤਾਂ।
ਓ ਆਪਾ,
ਹਾਂ ਬੇਟੇ ਪਾਲੇ।
ਉਹ ਪੈ ਜਾਓ ਹੁਣ।
ਪਰਾਹੁਣਿਆਂ ਪਹਿਲਾਂ ਦੋ ਤਾਂ ਤੇਰੀਆਂ ਮਾਵਾਂ ਆ ਗਈਆਂ, ਤੀਜਾ ਜਮਾਈ ਤੂੰ ਆ ਜਾ।
ਉਹ ਤੂੰ ਬੋਲੀ ਜਾਂਦੇ ਹੋ, ਨੀਂਦ ਤਾਂ ਆਉਂਦੀ ਨਹੀਂ ਯਾਰ।
ਕਿਉਂ ਭੈਣ ਦੀ ਫੁੱਦੀ ਲੌਸ ਮਿੰਟਾਂ ਕਰਦੇ ਆ ਅਸੀਂ ਅਸੀਂ ਆਪਣੀਆਂ ਗੱਲਾਂ ਕਰੀ ਜਾਂਦੇ।
ਹਾਂ, ਸਪੀਕਰ ਚੱਕ ਰੱਖਿਆ ਯਾਰ ਅਸੀਂ।
ਕਮਾਲ ਕਰੀ ਜਾਂਦੇ ਹੋ ਯਾਰ।
ਨਾ ਅੱਧੀ ਰਾਤ ਨੂੰ ਤੁਹਾਨੂੰ ਚਾਹ ਧਰਨ ਨੂੰ ਕੀ ਹੋਇਆ ਸੀ?
ਆ ਚਾਹ ਧਰਨ ਨੂੰ ਹੋਇਆ ਸੀ, ਵਰਕ ਨਿਕਲ ਹੀ ਜਾਂਦੇ ਆ।
ਲੈ ਵਰਕ ਵਰਕ ਤੇਰੇ ਤਾਂ ਨਿਕਲਦੀ ਰਹਿਣਗੇ ਸਾਰੀ ਉਮਰ।
ਕਮਾਲ ਕਰੀ ਜਾਂਦੇ। ਤੂੰ ਆਪਦਾ ਸੌਂ ਜਾ, ਏਡੀ ਉੱਚੀ ਕੀ ਸੁਣਦਾ ਤੈਨੂੰ ਯਾਰ?
ਉਹ ਰੌਲਾ ਪਾਈ ਜਾਂਦਾ, ਸੁਣੀ ਜਾਂਦਾ, ਹੋਰ ਕੀ ਹੋ ਗਿਆ?
ਆ ਰੌਲੇ ਨੂੰ ਤੂੰ ਕਿਤਾਬ ਪੜ੍ਹਦਾ ਸੀ ਨਾ ਵੀ ਆਈ ਪੀ ਐਸ ਦਾ ਟੈਸਟ ਦੇਣਾ।
ਤੇ ਫਿਰ ਪੈ ਜਾਓ ਯਾਰ।
ਪੈ ਜਾਂਗੇ, ਕੋਈ ਨਹੀਂ, ਮੈਨੂੰ ਤੂੰ ਦੱਸੇਗਾ ਮੁਲਾਜ਼ਮ ਬੰਦੇ ਨੂੰ।
ਇੱਥੇ ਹੀ ਆਉਣਾ, ਖੜ ਜਾਵਾਂ।
ਆਉਣਾ ਇੱਥੇ, ਇਹਨੂੰ ਵੀ ਹੈ ਨਹੀਂ ਅਕਲ, ਆਖਿਆ ਪੜ੍ਹਦਾ ਭੈਣ ਦਾ ਯਾਰ ਨਾ।
ਬੋਤੇ ਜਿੱਦਾਂ ਹੋ ਗਿਆ ਹਨਾ ਤੈ ਓਏ।
ਬੋਤੇ ਜਿੱਦਾਂ ਹੋਰ ਯਾਰ ਪੁੱਛਣਾ। ਹਾਂ,
ਪੈ ਜਾਣਾ ਮੈਂ ਪੈਰ, ਕਿਉਂ ਰੋਜ਼ ਰੋਜ਼ ਤੰਗ ਕਰਦਾ ਹੁੰਨਾ ਤੂੰ ਸਾਨੂੰ?
ਨਹੀਂ ਬੇਟੇ, ਐਕਚੁਅਲੀ ਮਤਲਬ ਵੀ ਅਸੀਂ ਆਪਦਾ ਚਾਹ ਪਾਣੀ ਦਾ ਪ੍ਰਬੰਧ ਕਰ ਰਹੇ ਸੀ ਤੇ ਮਤਲਬ ਵੀ ਪਾਈਨੇ ਅੱਗੇ ਤੇਰੀ ਮੰਮੀ ਜੀ ਆਏ ਸੀ।
ਹੂੰ ਹੂੰ।
ਬਸ ਪਾਈਨੇ ਬੇਟੇ।
ਛੋਟੀ ਕਿ ਵੱਡੀ?
ਉਹ ਤਾਂ ਆ ਕੇ ਮੁੜ ਗਈਆਂ ਦੋਨੇ, ਛੋਟੀ ਵੱਡੀ ਮੰਮੀ ਤੇਰੀ।
ਉਹ ਫਿਰ ਅੱਕੀਆਂ ਪਈਆਂ, ਹੋਰ ਕੀ ਕਰਨ ਯਾਰ।
ਅੱਕੀਆਂ ਯਾਰ, ਅਸੀਂ ਆਪਦਾ ਚਾਹ ਪਾਣੀ ਕਰੀਏ ਨੇ, ਬੋਲਿਆ ਕੁਛ।
ਚਾਹ ਪਾਣੀ ਨੂੰ ਕੜਾਹੀ ਚੜਾਉਣੀ ਯਾਰ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ।
ਓਏ ਬੁੜਕ ਨਿਕਲ ਜਾਂਦੇ ਸੀ ਬੇਟਾ, ਨਸ਼ਾ ਮਾੜਾ ਆ ਗਿਆ ਸੀ ਆਪਦਾ।
ਹਾਂ, ਨਸ਼ੇ ਦੀ ਝੋਰਾ ਕਰੀ ਜਾਓ ਕੰਜਰ ਸਾਰੀ ਉਮਰ।
ਓਏ ਹੋਰ ਯਾਰ, ਉਹ ਮਾਰਾ ਆ ਗਿਆ ਯਾਰ ਭੈਣ ਚ।
ਹੋਰ ਹੁਣ ਕੀ ਕਰੀਏ, ਹੁਣ ਵਿਹਲੇ ਹਾਂ, ਹੋਰ ਤਾਂ ਸ਼ੇਰਾ ਕੋਈ ਕੰਮ ਨਹੀਂ ਹੈ।
ਤੇ ਪੈ ਜਾਓ ਯਾਰ।
ਪੈ ਜਾਂਗੇ, ਪੈ ਪਈ ਐਡੇ ਹੋਏ ਆ।
ਫਿਰ ਤੜਕੇ ਉੱਠਦਾ ਨਹੀਂ ਯਾਰ।
ਲੈ ਤੜਕੇ ਉੱਠਦਾ ਨਹੀਂ ਹੁਣ, ਭੈਣ ਦੀ ਫੁੱਦੀ ਡਿਊਟੀ ਤੇ ਜਾਣਾ, ਵਿਹਲਾ ਉੱਠ ਕੇ ਕੀ ਕਰਨਾ ਮੈਂ?
ਵੇ ਵਿਹਲਾ ਤਾਂ ਹੈਗਾ ਹੈ, ਕੋਈ ਕੰਮ ਕਰ ਤਾਂ ਕਰ ਲਿਆ ਕਰ ਫਿਰ।
ਕੰਮ ਕਾਰ ਬਥੇਰਾ ਕਰ ਲਿਆ, ਹੁਣ ਨਹੀਂ ਹੁੰਦਾ, ਹੁਣ ਸ਼ੇਰਾ ਹੈਗਾ ਚੁੱਕਣ ਵਾਲਾ।
ਐਂ ਕਰ ਯਾਰ,
ਮੇਰੇ ਬੰਨੀਓ ਪੜ੍ਹ ਨਾ ਪੜ੍ਹ, ਖੇਤ ਦਾ ਕਰ, ਘਰ ਦਾ ਕਰ। ਥੋ
ਨਾਲੇ ਤੂੰ ਇਹਨੂੰ ਬਾਈ ਰੱਖਦਾ, ਤੂੰ ਤਾਂ ਘਰੇ ਵਗ ਜਾ ਕਰ ਯਾਰ।
ਇਹ ਤਾਂ ਲੱਕੜਾਂ 'ਚ ਨਾਲ ਹੀ ਮੱਚੂ ਜਿਹਦੇ ਮੱਚਿਆ।
ਯਾਰੀ ਆ ਸਾਡੀ, ਛੋਲਿਆਂ ਦਾ ਵੱਢ ਨਹੀਂ ਹੈਗਾ,
ਹੂੰ।
ਹਾਂ ਪੁਰਾਣੀ
ਇਹ ਤਾਂ ਨਾਲ ਹੀ ਰਵਾਂਗੇ।
ਯਾਰੀ ਟੱਟੂ ਦੀ ਉਹ ਭੈਣ ਦੀ ਤੁਸੀਂ ਉਹਦੇ ਭੱਜ ਤਾਂ ਗਿਆ ਸੀ ਇਹ ਜਿੱਦੇ ਤੇਰੇ ਡਾਂਗਾਂ ਪਈਆਂ ਸੀ।
ਐਂ ਤਾਂ ਅਸੀਂ ਇੱਕ ਦੂਜੇ ਨਾਲ ਐਂ ਕਰਦੇ ਹੀ ਰਹਿੰਦੇ ਹਾਂ, ਗੁੱਸਾ ਨਹੀਂ ਕਰਦੇ ਅਸੀਂ।
ਹਾਂ ਹਾਂ, ਇੱਕ ਦੂਜੇ ਨਾਲ ਕਰਦੇ ਰਹੇ।
ਹਾਂ,
ਐਂ ਤਾਂ ਹੁਣ ਆਪਣੇ ਘਰੇ ਕਲੇਸ਼ ਸੀ ਵਿਚਾਰਾ, ਹੁਣ ਆਪਣੇ ਕੀ ਵਿੱਚ ਬੋਲੇ ਨਾ ਉਹਨੂੰ ਕਹਿਣ ਜੋਗਾ ਬੁੜੀਆਂ ਉਹਨਾਂ ਮੈਨੂੰ।
ਉਹ ਕਿਸੇ ਵੇਲੇ ਇਹ ਉਹਨਾਂ ਤੋਂ ਕਹਾਊਗਾ ਕੁਛ, ਨਾਲੇ ਭੱਜੂਗਾ ਫਿਰ।
ਉਹ ਸਾਲੀਆਂ ਲੱਗਦੀਆਂ, ਮਾਲਕ ਮੈਂ ਕਰਦਾ ਕਿ ਉਹ
ਜਿੱਦੇ ਕਹੇ ਤਾਂ ਫਿਰ ਉਹਦੇ ਕਲੇਸ਼ ਪਊ ਯਾਰ।
ਪਾਏ ਜੇ ਕਲੇਸ਼ ਐਂ ਕਿਵੇਂ ਕਹਿਣੀ ਇਹਨੂੰ
ਵਧਾਈ ਚੱਲ, ਮੈਨੂੰ ਤਾਂ ਕੀ ਹੈ।
ਵਧਾਈ ਚੱਲ।
ਹੂੰ
ਉਹਨਾਂ ਤੋਂ ਪਹਿਲਾਂ ਮੇਰੀ ਲਿਆ ਜਾ ਕੇ
ਹੂੰ।
ਹਾਂ ਮ ਉਹ ਤਾਂ ਮਗਰੋਂ ਬਈਆਂ ਬਚਪਨ ਦਾ
ਉਹਨਾਂ ਨਾਲ ਲਿਆ ਜਾ, ਐਂ ਦੱਸ।
ਉਹ ਪੈ ਜਾਓ ਯਾਰ, ਮੈਂ ਨਾਲੇ ਤੜਕੇ ਛੋਟੀ ਮੰਮੀ ਲੜੂਗੀ ਯਾਰ, ਉੱਠਿਆ ਨਹੀਂ ਜਾਂਦਾ ਉਹ, ਤੈਨੂੰ ਪਤਾ ਤਾਂ ਹੈਗਾ ਤੜਕੇ ਸੰਨਿਆ ਉੱਠਦੀ ਆ ਉਹ।
ਭੈਣ ਦਾ ਟੀਕਾ ਜਾਵੇ, ਉਹ ਤਾਂ ਲੋਟ ਹੀ ਨਹੀਂ ਆਉਂਦੀ।
ਚੰਗਾ, ਮੈਂ ਤਾਂ ਜਾਨਾ ਫਿਰ।
ਲੜੂ ਛੋਟੀ ਮੰਮੀ ਜੱਜ ਰੱਖੀ ਹੈ ਮੇਰੇ ਤੇ।
ਜੱਜ ਤਾਂ ਨਹੀਂ ਰੱਖੀ, ਪ੍ਰਾਹੁਣਿਆਂ ਟਾਈਮ ਨਾਲ ਤਾਂ ਪੈ ਜਾ ਕਰ। ਹੁਣ ਇਹਨੂੰ ਕਾੜੇ ਦਵਾਈ ਨੇ, ਕਾੜੇ ਦਵਾ ਕੀ ਕਰਨਾ ਹੈ?
ਇਹ ਅਸੀਂ ਪੀਵਾਂਗੇ।
ਯਾਰ ਅਸੀਂ ਆਪਦੀ ਕੋਈ ਦਵਾਈ ਤਿਆਰ ਕਰ ਰਹੇ ਹਾਂ ਕੰਮ, ਤੈਨੂੰ ਬੇਟੇ ਪਤਾ ਨਹੀਂ
ਕੀ ਦਵਾਈ ਤਿਆਰ ਕਰਦੇ ਹੋ?
ਕੋਈ ਨਾ ਛੇੜ,
ਇਹ ਚੀਜ਼ ਦਾ, ਤੈਨੂੰ ਨਹੀਂ ਪਤਾ ਹੈ।
ਪਤਾ ਹੀ ਨਹੀਂ ਪ੍ਰਾਹੁਣਿਆਂ ਨੇ ਕੀ ਕੀ ਰੱਖ ਰੱਖਿਆ।
ਇਹ ਤਾਂ ਵੱਡੀ ਹਲਡ ਛੋਟੀ ਹਲਡ।
ਛੇੜ ਨਾ।
ਉਹ ਨਾ ਨਾ ਕਿਤੇ ਘੁੰਡਾਂ ਹੀ ਰਹਿ ਜਾਣ ਤੁਹਾਡੇ।
ਨਾ ਨਾ ਐਂ ਕਾਹਨੂੰ ਰਹਿ ਜਾਣਾ ਕੰਮ।
ਆਏਂ ਜੇ ਖਾ ਪੀ ਕੇ ਮਰਾਂਗੇ, ਸਾਨੂੰ ਕੋਈ ਦਿੱਕਤ ਹੈ ਕੋਈ?
ਹਾਂ ਮਰਨ ਤੇ ਤਾਂ ਮਤਲਬ ਬੇਟੇ ਪੂਰਾ ਜ਼ੋਰ ਲਾ ਰਹੇ ਸੀ।
ਬੁੱਝ ਗਿਆ?
ਉਹੀ ਘਿਓ ਖਾ ਲਓ, ਹੋਰ ਕੁਛ ਖਾ ਲਓ, ਆਹ ਨਸ਼ੇ ਨਾਲ ਤੁਸੀਂ ਵਧੋਗੇ ਹੈਂ।
ਹਾਂ,
ਨਾ ਕਿਉਂ ਹੁਣ ਤਾਂ ਖਾਧੇ ਹੀ ਪਿਆ, ਨਾ ਖਾਗੇ ਨਾ ਕੰਮ ਕਰੇ।
ਘਿਓ ਤਾਂ ਯਾਰ ਮੋਕ ਲਾ ਦਿੰਦਾ, ਖਾ ਤਾਂ ਲਈਏ।
ਖਾ
ਪਚਦੀ ਨਹੀਂ ਤੁਹਾਡੇ ਸਰੀਰ 'ਚ ਜਾਨ ਨਹੀਂ।
ਪਚੂ ਕਿੱਥੇ ਟੱਟੂ ਭੈਣ ਦੀ ਫੁੱਦੀ ਦੋ ਦੋ ਕਿਲੋ ਭੁੱਕੀ ਅੰਦਰ ਜੰਮੀ ਪਈ ਹੈ।
ਹੂੰ ਹੂੰ।
ਹੈਂ,
ਚੰਗਾ ਯਾਰ, ਤੁਸੀਂ ਤਾਂ
ਤੂੰ ਪਾਏ ਬੈਠੇ, ਤੂੰ ਤਾਂ ਨੀਂਦ ਖਰਾਬ ਆਪਦੀ, ਤੜਕੇ ਕਾਲਜ ਜਾਈ।
ਆ ਹੁਣੀ ਪੈ ਜਾ ਦਸ ਵੀਹ ਮਿੰਟਾਂ ਤੱਕ,
ਹਾਂ ਪਾਈਆਂ ਪਾਈਆਂ, ਜੇ ਛੁੱਟੀ ਹੈ ਤਾਂ ਖੇਤ ਗੇੜਾ ਮਾਰਿਆ ਆਈ।
ਤੜਕੇ ਤਾਂ ਛੁੱਟੀ ਐ।
ਆਹੋ ਖੇਤ ਗੇ- ਗੇੜਾ ਮਾਰਿਆ ਕਰ ਬੇਟੇ, ਹੁਣ ਤੇਰੀ ਜ਼ਿੰਮੇਵਾਰੀ ਹੈ ਦੇਖ।
ਚੰਗਾ ਚੰਗਾ।
ਆਹੋ
ਜ਼ਿੰਮੇਵਾਰੀ ਤੇਰੇ ਤੇ ਸਿੱਟਤੀ,
ਆਹੋ
ਹੁਣ ਤੂੰ ਹੀ ਕਰਨਾ।
ਜਿਹੜਾ ਪਿਸ਼ਾਬ ਨਾ ਕਰਕੇ ਗਏ ਬੇਟਾ।
ਕਰੇ ਉਹਨੇ ਤਾਂ ਯਾਰ।
ਚੱਲ ਆ ਜਾ।
ਆਇਆ ਚੱਲ।
ਆਹਾ ਆ ਲੈ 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 ਲੈ।
ਆ ਵੀ ਬਣੀ ਜਾਂਦੀ ਹੈ ਚਾਹ ਆਪਣੀ ਚਾਹ ਪੂਰੀ ਚਾਹ ਜੇ ਬਾਲਾ ਤੇ ਬਾਲਾ ਆਈ।
ਚਾਹ ਤੂੰ ਦੇਖੀ ਚੱਲੀ। ਇਹ ਤਾਂ ਕਿਤੇ ਮੰਨਦੀ ਨਹੀਂ ਤੇਰੇ ਵਾਲੀ ਤਾਈ, ਡਾਕਟਰ ਨਹੀਂ ਪੀ ਲੈ ਮੰਨ ਜੇ ਵੀ ਵਾਕਈ ਚਾਹ ਬਣਾਈ ਹੈ।
ਜੇ ਪੇਸ਼ੈਂਟ, ਉਹ ਕਹਿੰਦੀ ਪੇਸ਼ੈਂਟ ਪੇਸ਼ੈਂਟ ਨੂੰ ਉਹ ਘੰਟੇ 'ਚ ਖੜਾ ਕਰਕੇ ਤੋਰ ਦੇ।
ਲੈ ਉਹ ਤਾਂ ਸੀਖ ਪਾਲ ਖੜਾ ਹੋ ਜੇ ਪੇਸ਼ੈਂਟ ਤਾਂ।
ਹਾਂ ਹਾਂ,
ਮੰਨਦੀ ਨਹੀਂ ਪਰ ਮੇਰੀ।
ਮੰਨਣਾ ਕਿੱਥੇ ਉਹਨੇ ਯਾਰ, ਉਹਨੇ ਆਪਦੀ ਅੰਗਰੇਜ਼ੀ ਜੀ ਬੋਲਣੀ ਆ।
ਉਹ ਇੱਥੇ ਨਾ ਬੋਲ, ਫੇਰ ਲੜੂ ਯਾਰ, ਹੌਲੀ ਬੋਲ, ਫਿਰ ਡਾਕਟਰ ਨਹੀਂ ਗੁੱਸਾ ਕਰੂ ਯਾਰ।
ਹੌਲੀ ਹੌਲੀ ਚਾਹਿਆ ਐ ਕੀ ਹੁੰਦਾ।
ਹੋਰ ਫੇਰ ਬੋਲੂ। ਆਹ ਵਿਚਾਰਾ ਦੇਖੋ ਕਿੱਥੋਂ ਆ, ਦੇਖ ਲੈ ਹੈਂ, ਕੱਲ੍ਹ ਦਾ ਪਿਆ ਪਰਸੋਂ ਦਾ।
ਇਹ ਆ ਪੇਸ਼ੈਂਟ।
ਹਾਂ, ਇਹਦਾ ਆਪਰੇਸ਼ਨ ਪਰੂਸ਼ਨ ਕਰਿਆ। ਹੋਰ ਬਾਈ ਮਰੀਜ਼ ਸਾਹਿਬ
ਪੇਸ਼ੈਂਟ ਜੀ।
ਠੀਕ ਆ?
ਓਏ ਹੈਲੋ, ਇਹਨੂੰ ਕਿਉਂ ਤੰਗ ਕਰੀ ਜਾਂਦੇ ਹੋ?
ਪਰ ਹਾਂਜੀ। ਨਹੀਂ ਜੀ, ਅਸੀਂ ਪੁੱਛ ਰਹੇ ਸੀ ਵੀ ਠੀਕ ਆ ਕਿਵੇਂ।
ਹਾਂ, ਇਹਨੂੰ ਕਿਉਂ? ਇਹ ਤਾਂ ਵਿਚਾਰਾ ਸੁੱਤਾ ਪਿਆ ਵਧੀਆ।
ਅੱਛਾ ਅੱਛਾ, ਬੋਤਲ ਨਹੀਂ ਲਾਈ ਪੱਟ ਤੀ?
ਨਹੀਂ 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 ਨਹੀਂ, ਇਹਨੂੰ ਨੀਂਦ ਵਾਲੀਆਂ ਗੋਲੀਆਂ ਦੇ ਕੇ ਸਮਾਇਆ, ਇਹਨੂੰ ਡਿਸਟਰਬ ਨਾ ਕਰੋ।
ਅੱਛਾ ਅੱਛਾ, ਚੱਲ ਚੱਲ, ਪ੍ਰਮਾਤਮਾ ਇਹਨੂੰ ਖੈਰ ਸੁੱਖ ਰੱਖੇ, ਵਾਧਾ ਕਰੇ। ਆ ਜਾ ਆ ਜਾ ਆ ਜਾ।
ਹਾਂ, ਕੀ ਹੋਇਆ?
ਨਹੀਂ, ਅਸੀਂ ਤਾਂ ਜੀ ਹੌਸਲਾ ਦਿੰਦੇ ਹਾਂ ਭਲਾ,
ਓਏ ਹੈਲੋ, ਕਿਉਂ ਟੱਚ ਕਰ ਰਿਹਾ ਤੂੰ?
ਹਾਂ ਤਾਈ, ਨਹੀਂ ਇਹਨੂੰ ਅੱਖਾਂ ਜਿਹੀਆਂ ਖੋਲੀ ਜਾਂਦਾ ਇਹ।
ਹੌਸਲਾ ਦਿੰਦੇ ਹਾਂ ਜੀ, ਹੌਸਲਾ ਡਾਕਟਰ ਨਹੀਂ ਹੈ।
ਪਰੇ ਹੋ।
ਕੋਈ ਨਹੀਂ ਕੋਈ ਨਹੀਂ। ਬੁੱਗੀ ਲੈਣੀ ਹੈ?
ਸਰ ਠੀਕ ਹੋ?
ਬੁੱਗੀ ਲੈਣੀ ਹੈ ਜੀ?
ਮੈਂ ਬੁੱਗੀ ਲੈਣੀ ਹੈ?
ਨਹੀਂ, ਉਹ ਨਹੀਂ, ਮੈਂ ਕਿਹਾ ਕਿਤੇ ਸਾਨੂੰ ਕਹਿੰਦੀ ਉਵੇਂ ਬੁੱਗੀ ਲੈ ਲਓ, ਲੋਟ ਹੋ ਜੂ।
ਗੱਲਾਂ ਕੈਸੀਆਂ ਕਰਦੇ ਹੋ ਤੁਸੀਂ? ਇਹਨਾਂ ਨੂੰ ਮੈਂ ਨੀਂਦ ਵਾਲੀਆਂ ਗੋਲੀਆਂ ਦੇ ਕੇ ਸਮਾਇਆ, ਇਹਨਾਂ ਦੇ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀਗਾ।
ਲੈ ਕਰਮ ਵਾਲੀ ਸਾਨੂੰ ਦੇ ਦੋ ਦੋ, ਨੀਂਦ ਹੀ ਨਹੀਂ ਆਉਂਦੀ ਜੀ, ਭੈਣ ਨੂੰ ਗੜਨਾ ਸਿਰ ਪਾਟੀ ਜਾਂਦਾ।